ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਆਪਣਾ ਉਹ ਥਾਣਾ ਬੀ-ਡਿਵੀਜ਼ਨ ਨੇ FIR number 53 ਦਰਜ ਕੀਤੀ ਹੈ 22/3/2025 ਅੰਡਰ ਸੈਕਸ਼ਨ 304 3 5 BNS police BNS act. ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ, ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਵਪ੍ਰੀਤ ਸਿੰਘ ਅਲਾਇਸ ਲਵ। ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੈਚਿੰਗ ਕੀਤੀ ਸੀ ਪਾਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ, ਜਿਹਦੇ 'ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਪੁਲਿਸ ਟੀਮਸ ਮਗਰ ਲੱਗ ਕੇ ਮਨਿੰਦਰ ਜੀ ਨੇ, ACP West, sorry, ACP East Maninder ji ਤੇ SHO B division Sukhbir ਜੀ, ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾਤ ਸ਼ੁਰੂ ਕੀਤੀ। ਤੇ ਜਦੋਂ ਹੀ ਆਪਣਾ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ, ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲਿਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਸਨੈਚਿੰਗ ਦਾ ਕੇਸ ਸੀਗਾ। ਇਹ 10ਵੀਂ ਪਾਸ, 10ਵੀਂ ਪੜ੍ਹਿਆ ਹੋਇਆ ਹੈ ਤੇ 144 ਨੰਬਰ 20, 144/20 ਨੰਬਰ ਮੁਕੱਦਮਾ ਇਹਦੇ ਤੇ ਆਲਰੇਡੀ ਦਰਜ ਸੀ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਜ ਹੈਗਾ। ਇਹ 30 ਤੇ 26 ਸਾਲ ਦੇ ਹੈਗੇ ਹੈ ਤੇ ਇਹ ਜਿਹੜਾ ਲਵਪ੍ਰੀਤ ਸਿੰਘ ਅਲਾਇਸ ਲਵ ਹੈ, ਇਹ ਡੋਮਿਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕੱਦਮਾ ਪਹਿਲਾਂ ਵੀ ਟਰੇਸ ਹੋ ਗਿਆ ਬੀ-ਡਿਵੀਜ਼ਨ ਵਾਲਾ, ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕੱਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ।
ਸਰ, ਡੋਮੀਨੋਜ਼ ਤੋਂ ਇਲਾਵਾ ਜ਼ੋਮੈਟੋ ਹੋ ਗਿਆ, ਇਹਨਾਂ ਕਾਫੀ ਲੜਕਿਆਂ ਦੀ ਕੰਪਲੇਂਟ ਹੈਗੀ, ਕਿਉਂਕਿ ਇਹਨਾਂ ਬੈਗ ਕੋਈ ਚੈੱਕ ਨਹੀਂ ਕਰਦਾ।
ਕੰਮ ਵੀ ਦੂਸਰੇ ਵੀ ਕਾਫੀ ਇਹ ਕੇਸ ਸਾਹਮਣੇ ਆ ਰਹੇ, ਕੁਝ ਇਹਨਾਂ ਵਾਸਤੇ ਕੋਈ ਸਖਤ ਕਦਮ ਚੁੱਕੇ ਜੀ?
ਦੇਖੋ, ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਦੀ ਪੁਲਿਸ ਪੂਰੀ ਮੁਸਤੈਦ ਹੈ ਤੇ ਜਿਵੇਂ ਵੀ ਸਾਡੇ ਹੋਰ ਕੁਝ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਜ਼ ਤੇ ਵੀ। ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ, ਉਹਦੇ 'ਚ ਵੀ ਅਸੀਂ ਉਹ Amazon delivery boy ਦੇ ਨਾਲ ਜੋ ਧੋਖਾ ਹੋਇਆ ਸੀ, ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਤੇ ਟਾਈਮ ਟੂ ਟਾਈਮ ਅਸੀਂ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਿਸ ਤੇ ਤੇ ਨੱਥ ਪਾ ਰਹੇ ਹਾਂ ਜੀ ਕ੍ਰਾਈਮ।
ਸਰ, ਦੋਵੇਂ ਵਾਰਦਾਤਾਂ 'ਚ ਇਹ ਦੋਵੇਂ ਦੋਸ਼ੀ ਹੈਗੇ ਕਿ ਇਹਨਾਂ ਦੇ ਹੋਰ ਵੀ ਨਾਲ ਕੋਈ ਹੈਗਾ?
ਨਹੀਂ, ਦੇਖੋ ਜੀ, ਜਿਹੜਾ ਵਿਕਰਮਜੀਤ ਸਿੰਘ ਤੇ ਲਵਪ੍ਰੀਤ ਸਿੰਘ ਦੋ ਦੋਸ਼ੀ ਨੇ। ਜਿਹੜਾ ਤਾਂ ਵਿਕਰਮਜੀਤ ਸਿੰਘ ਹੈ, ਉਹ ਦੋ ਵਾਰਦਾਤਾਂ ਦਾ ਦੋਸ਼ੀ ਹੈ। ਜਿਹੜਾ ਲਵਪ੍ਰੀਤ ਸਿੰਘ ਹੈ, ਉਹ ਇਕੱਲੇ ਇਸੀ ਵਾਰਦਾਤ ਦਾ ਦੋਸ਼ੀ ਹੈ। ਹਾਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ। ਜੋ ਸਾਨੂੰ ਜੋ ਉਮੀਦ ਹੈ, ਹੋਰ ਵੀ ਕੇਸਿਸ ਇਹਨਾਂ ਦੇ ਨਿਕਲਣਗੇ।
ਸਰ, ਟੋਟਲ ਦੋ ਕੇਸਾਂ ਵਿੱਚ ਇਨਵੋਲਵਮੈਂਟ ਸੀ, ਜਿਹੜੀਆਂ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ। ਇੱਕ ਤਾਂ ਜੇਈ ਵਾਲੀ ਜਿਹੜੀ ਸਨੈਚਿੰਗ ਹੋਈ ਸੀ, ਇੱਕ ਪਾਠੀ ਵਾਲੀ ਸਨੈਚਿੰਗ ਹੋਈ ਸੀ।
ਹਾਂਜੀ।
ਥੋੜਾ ਕਲੀਅਰ ਕਰਿਓ।
ਬਿਲਕੁਲ ਜੀ।
ਸਰ, ਜੇਈ ਕੋਲੋਂ ਟੋਟਲ ਲੁੱਟ ਕਿੰਨੀ ਕੀਤੀ ਗਈ ਸੀ?
ਉਹ ਅਸੀਂ ਹਾਲੇ ਸਾਰਾ ਕਰ ਰਹੇ ਹਾਂ ਇਨਵੈਸਟੀਗੇਟ ਤੇ ਜਿਵੇਂ ਹੀ ਸਾਰਾ ਆਪਣਾ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਲਿਆਵਾਂਗੇ।
ਜਿਹੜੀ ਐਕਟਿਵਾ ਇਹਨਾਂ ਨੇ ਵਰਤੀ, ਉਹ ਬਰਾਮਦ ਹੋ ਗਈ?
ਹਾਂਜੀ, ਉਹ ਵੀ ਬਰਾਮਦ ਹੋ ਗਈ ਜੀ।
ਸਰ, ਕੋਈ ਹਥਿਆਰ ਕੋਈ?
ਉਹ ਅਸੀਂ ਆਰਟੀਓ ਆਫਿਸ ਤੋਂ ਕਨਫਰਮ ਕਰਾ ਰਹੇ ਹਾਂ।
ਹਥਿਆਰ ਜਿਹਦੀ ਨੋਕ ਤੇ ਇਹਨਾਂ ਨੇ ਲੁੱਟ ਕੀਤੀ ਸੀ, ਉਹ ਕੋਈ ਬਰਾਮਦ ਹੋਇਆ?
ਉਹ ਅਸੀਂ ਪਿਸਟਲ ਕਰ ਰਹੇ ਹਾਂ ਜੀ। ਪਿਸਟਲ ਤੇ ਕੀਤੀ ਸੀ, ਉਹ ਹਾਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰਿਕਵਰ ਕਰਨ ਦੀ।